ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Randhawa Dairy Farming ਦੇ ਉੱਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਇਹ ਦੱਸਾਂਗੇ ਵੀ ਆਪਾਂ ਗਾਵਾਂ ਦੀ ਚਵਾਈ ਤੋਂ ਬਾਅਦ ਦੁੱਧ ਦੀ ਤੁਲਾਈ ਕਿਉਂ ਕਰਦੇ ਹਾਂ। ਕਿਸਾਨ ਵੀਰੋ, ਗਾਵਾਂ ਦਾ ਦੁੱਧ ਇਸ ਕਰਕੇ ਤੋਲਿਆ ਜਾਂਦਾ ਵਾ ਤਾਂ ਜੋ ਸਾਨੂੰ ਪਤਾ ਲੱਗ ਜੇ ਵੀ ਗਾਂ ਕਿੰਨਾ ਦੁੱਧ ਦਿੰਦੀ ਆ ਇੱਕ ਦਿਨ ਦੇ ਵਿੱਚ ਪੂਰਾ। ਕਿਸਾਨ ਵੀਰੋ, ਰੋਜ਼ ਦੁੱਧ ਤੋਲਣ ਦਾ ਇਹ ਫਾਇਦਾ ਹੁੰਦਾ ਵੀ ਜੇ ਗਾਂ ਦੁੱਧ ਘੱਟ ਦੇਵੇ ਇੱਕ ਦਿਨ ਤਾਂ ਸਾਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਤੇ ਫਿਰ ਅਸੀਂ ਉਹਨੂੰ ਚੈੱਕ ਕਰ ਲੈਂਦੇ ਆ ਵੀ ਉਸ ਗਾਂ ਨੇ ਦੁੱਧ ਕਿਉਂ ਘੱਟ ਦਿੱਤਾ ਵਾ। ਜੇ ਉਹਨੂੰ ਬੁਖਾਰ ਹੋਊਗਾ ਫਿਰ ਅਸੀਂ ਉਹਦਾ ਇਲਾਜ ਕਰਾਂਗੇ। ਇਸ ਕਰਕੇ ਦੁੱਧ ਦੀ ਤੁਲਾਈ ਰੋਜ਼ ਕੀਤੀ ਜਾਂਦੀ ਆ ਜੀ। ਇਸ ਕਰਕੇ ਕਿਸਾਨ ਵੀਰੋ, ਸਾਨੂੰ ਦੁੱਧ ਦੀ ਤੁਲਾਈ ਰੋਜ਼ ਹੀ ਕਰਨੀ ਚਾਹੀਦੀ ਹੈ। ਕਈ ਬਹੁਤੇ ਕਿਸਾਨ ਵੀਰ ਐਵੇਂ ਵੀ ਕਰਦੇ ਆ, ਜਿਵੇਂ ਉਹਨਾਂ ਕੋਲ 10 ਕਿਲੋ ਦੀ ਬਾਲਟੀ ਆ, ਉਹਨਾਂ ਨੇ ਗਾਂ ਦੀ ਚਵਾਈ ਕਰ ਲਈ ਤੇ ਉਹ ਜਿਹੜੀ 10 ਕਿਲੋ ਦੀ ਬਾਲਟੀ ਉਹ ਪੂਰੀ ਭਰ ਗਈ ਆ ਤੇ ਉਹ ਜਿਹੜਾ ਉੱਤੇ ਝੱਗ ਵੀ ਹੁੰਦੀ ਆ, ਉਹ ਕਿਸਾਨ ਵੀਰ ਬਹੁਤੇ ਉਹਨੂੰ ਵੀ ਗਿਣ ਲੈਂਦੇ ਆ ਵੀ 10 ਕਿਲੋ ਹੋ ਗਿਆ ਪੂਰਾ ਦੁੱਧ। ਪਰ ਉਹਦੇ ਵਿੱਚ ਪੂਰਾ 10 ਕਿਲੋ ਦੁੱਧ ਨਹੀਂ ਹੁੰਦਾ ਕਿਉਂਕਿ ਉਹਦੇ ਉੱਤੇ ਪੂਰੀ ਝੱਗ ਵੀ ਹੁੰਦੀ ਆ। ਇਸ ਕਰਕੇ ਸਾਨੂੰ ਕੰਡੇ ਦੇ ਨਾਲ ਤੁਲਾਈ ਕਰਨ ਦਾ ਇਹ ਫਾਇਦਾ ਹੋ ਜਾਂਦਾ ਵੀ ਸਾਨੂੰ ਪੂਰਾ ਪ੍ਰੋਪਰ ਪਤਾ ਲੱਗ ਜਾਂਦਾ ਵੀ ਗਾਂ ਨੇ ਕਿੰਨਾ ਦੁੱਧ ਕੱਢਿਆ ਅੱਜ। ਇਹ ਸੀ ਕਿਸਾਨ ਵੀਰੋ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।